ਦੋ ਹਜ਼ਾਰ ਇੱਕੀ ਚ ਅੰਦੋਲਨ ਸਮਾਪਤ ਕੀਤਾ ਸੀਗਾ, ਭਾਰਤ ਸਰਕਾਰ ਦੀ ਮੋਹਰ ਦੇ ਥੱਲੇ ਸਾਨੂੰ ਚਿੱਠੀ ਮਿਲੀ ਸੀ, ਤੁਹਾਡੀਆਂ ਮੰਗਾਂ ਜਿਹੜੀਆਂ ਆ ਮੰਨ ਲਾਂਗੇ। ਸਰਕਾਰ ਨੇ ਨਹੀਂ ਕੀਤਾ ਤੇ ਪਿਛਲੇ ਲਗਾਤਾਰ ਆਪਾਂ ਸੱਤ ਨਵੰਬਰ ਤੋਂ ਜਿਹੜਾ ਵਾ ਇਹ ਦਿੱਲੀ ਜਾਣ ਦੀ ਤਿਆਰੀ ਜਿਹੜੀ ਕਰ ਲਈ ਸੀਗੀ। ਦੇਖੋ, ਇਹ ਰੱਦ ਪਹਿਲਾ ਅੰਦੋਲਨ ਵੀ ਰੱਦ ਨਹੀਂ ਸੀ ਹੋਇਆ, ਪਹਿਲਾ ਅੰਦੋਲਨ ਵੀ ਆਪਾਂ ਸਥਗਿਤ ਕਰਕੇ ਆਏ ਸੀ, ਪੋਸਟਪੋਨ ਕਰਕੇ ਆਏ ਸੀਗੇ। ਸਰਕਾਰ ਜਦੋਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਓਨਾ ਚਿਰ ਜਿਹੜਾ ਸਾਡਾ ਵਾ ਇਹ ਲੜਾਈ ਜਾਰੀ ਰਹੂਗੀ। ਅੱਜ ਵੀ ਸਾਡਾ ਇਹੀ ਹੈ ਕਿ ਬਾਰਾਂ ਤਰੀਕ ਨੂੰ ਸਰਕਾਰ ਸਾਡੀ ਝੋਲੀ 'ਚ ਕੀ ਪਾਉਂਦੀ ਆ, ਉਹ 'ਤੇ ਨਿਰਭਰ ਕਰੂਗਾ ਤੇਰਾਂ ਤਰੀਕ ਦਾ ਜਿਹੜਾ ਵਾ ਦਿੱਲੀ ਕੂਚ ਜਿਹੜਾ ਵਾ। ਅਗਰ ਸਰਕਾਰ ਸਾਡੀਆਂ ਮੰਗਾਂ ਤੇ ਗੌਰ ਕਰਦੀ ਆ, ਸਾਡੇ ਹੱਥ 'ਚ ਲਿਖਤੀ ਜਿਹੜਾ ਦਿੰਦੀ ਆ ਆਰਡਰ ਕਰਕੇ ਵੀ ਆਹ ਆ ਮੰਗਾਂ ਤੁਹਾਡੀਆਂ ਮੰਨ ਲਈਆਂ ਨੇ, ਔਰ ਉੱਥੇ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਣਗੀਆਂ ਚੰਡੀਗੜ੍ਹ ਦੇ ਵਿੱਚ, ਦੋਨੋਂ ਫੋਰਮ ਜਿਹੜੇ ਨੇ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਗੈਰ ਰਾਜਨੀਤਿਕ ਦੋਨੇ ਇਕੱਠੇ ਹੋਣਗੇ। ਉੱਥੇ ਫਿਰ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਜਾਊਗਾ ਵੀ ਆਪਾਂ ਇਹਨੂੰ ਪੋਸਟਪੋਨ ਕਰ ਸਕਦੇ ਜਾਂ ਨਹੀਂ ਕਰ ਸਕਦੇ। ਦੇਖੋ, ਇਸ ਵਾਰ ਅਸੀਂ ਵੀ ਬਿਲਕੁਲ ਫੈਸਲਾ ਕੁਨ ਜਗ੍ਹਾ ਤੇ ਖੜੇ ਹਾਂ। ਕੱਲ੍ਹ ਵੀ ਸਾਡੇ ਨਾਲ ਇਹੀ ਗੱਲ ਹੋ ਰਹੀ ਸੀ, ਸੈਂਟਰ ਤੋਂ ਵੀ ਇਹੀ ਮੈਸੇਜ ਆ ਰਿਹਾ ਸੀਗਾ। ਅਸੀਂ ਕਿਹਾ ਵੀ ਜਿੰਨਾ ਚਿਰ ਸਾਡੇ ਕੋਲ ਪੁਖਤਾ ਮੰਗ ਮੰਨ ਕੇ ਉਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਓਨਾ ਚਿਰ ਆਪਾਂ ਤੁਹਾਡੇ ਕਿਸੇ ਆਸ਼ਵਾਸਨ ਤੇ ਯਕੀਨ ਨਹੀਂ ਕਰ ਸਕਦੇ।
ਮੰਗ ਰਹੇ
ਭਾਲ ਜੀ, ਤਰੀਕ ਨਹੀਂ ਮੰਗ ਰਹੇ, ਸਾਡਾ ਤੇਰਾਂ ਦਾ ਮਾਰਚ ਪੱਕਾ ਵਾ, ਲੇਕਿਨ ਸਰਕਾਰ ਨੇ ਕਿਹਾ ਬਾਰਾਂ ਤਰੀਕ ਨੂੰ ਕਿਸਾਨਾਂ ਦੀ ਝੋਲੀ 'ਚ ਆਪਾਂ ਕੁਝ ਪਾਵਾਂਗੇ।
ਪਾਇਆ ਸਰ ਜੂ।
ਕੁਝ ਪਾਇਆ ਨਹੀਂ ਸਰ ਜੂਗਾ। ਮੈਂ ਉਹੀ ਕਹਿੰਦਾ ਨਾ, ਸਰਕਾਰ ਨੇ ਕੁਝ ਪਾਵਾਂਗੇ, ਅਸੀਂ ਉਸ ਤੋਂ ਅੱਗੇ ਗਏ ਹਾਂ। ਕੱਲ੍ਹ ਤੁਸੀਂ ਇਹ ਸੋਚੋ, ਦਸ ਘੰਟੇ ਲਗਾਤਾਰ ਮੀਟਿੰਗ, ਲਗਾਤਾਰ ਦਸ ਘੰਟੇ ਮੈਰਾਥਨ ਮੀਟਿੰਗ ਚੱਲੀ ਆ।
ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵਾਰ ਫੇਰ ਦਿੱਲੀ ਘੇਰਨ ਦਾ ਐਲਾਨ ਕੀਤਾ ਹੈ। ਤੇਰਾਂ ਫਰਵਰੀ ਨੂੰ ਦਿੱਲੀ ਦੇ ਵਿੱਚ ਕਿਸਾਨ ਜਥੇਬੰਦੀਆਂ ਪਹੁੰਚਣਗੀਆਂ ਤੇ ਅੱਗੇ ਵਾਂਗ ਹੀ ਕਿਸਾਨੀ ਅੰਦੋਲਨ ਸ਼ੁਰੂ ਕੀਤਾ ਜਾਵੇਗਾ, ਕਿਉਂਕਿ ਜਿਹੜੀਆਂ ਮੰਗਾਂ ਉਸ ਵੇਲੇ ਕਿਸਾਨੀ ਅੰਦੋਲਨ ਨੂੰ ਖਤਮ ਕਰਨ ਲੱਗਿਆਂ ਰੱਖੀਆਂ ਗਈਆਂ ਸੀ ਸਰਕਾਰ ਦੇ ਅੱਗੇ, ਉਹ ਮੰਗਾਂ ਦੇ ਵਿੱਚੋਂ ਕੁਝ ਮੰਗਾਂ ਹਾਲੇ ਤੱਕ ਨਹੀਂ ਮੰਨੀਆਂ ਗਈਆਂ। ਤਾਂ ਕਿਸਾਨ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਕਿ ਤੇਰਾਂ ਫਰਵਰੀ ਨੂੰ ਦਿੱਲੀ ਦੇ ਵਿੱਚ ਦੁਬਾਰਾ ਕਿਸਾਨੀ ਅੰਦੋਲਨ ਸ਼ੁਰੂ ਕਰਾਂਗੇ, ਜਿਸ ਦੀਆਂ ਤਿਆਰੀਆਂ ਜਿਹੜੀਆਂ ਨੇ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਕੁਝ ਕਿਸਾਨ ਪਹੁੰਚ ਵੀ ਰਹੇ ਨੇ ਤੇ ਰਸਤੇ ਦੇ ਵਿੱਚ ਹਰਿਆਣਾ ਸਰਕਾਰ ਵੱਲੋਂ ਉਹਨਾਂ ਨੂੰ ਰੋਕਿਆ ਵੀ ਜਾ ਰਿਹਾ ਹੈ। ਸਾਡੇ ਨਾਲ ਇੱਥੇ ਕਿਸਾਨ ਜਥੇਬੰਦੀ ਦੇ ਆਗੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਕਿਸ ਤਰੀਕੇ ਦੀ ਤਿਆਰੀ ਹੈ ਤੇ ਕੀ ਕੁਝ ਰਹੇਗਾ ਇਸ ਵਾਰ ਇਸ ਅੰਦੋਲਨ ਦੇ ਵਿੱਚ। ਤੇਰਾਂ ਫਰਵਰੀ ਫਿਰ ਦੁਬਾਰਾ ਦਿੱਲੀ ਘੇਰਨ ਜਾ ਰਹੇ ਹੋ, ਅੰਦੋਲਨ ਸ਼ੁਰੂ ਕਰ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ?
ਅਹ ਜੋ ਕਹਿਣਾ ਇਹ ਚਾਹੁੰਦੇ ਆ ਕਿ ਜਦੋਂ ਦੋ ਹਜ਼ਾਰ ਇੱਕੀ ਚ ਅੰਦੋਲਨ ਸਮਾਪਤ ਕੀਤਾ ਸੀਗਾ, ਭਾਰਤ ਸਰਕਾਰ ਦੀ ਮੋਹਰ ਦੇ ਥੱਲੇ ਸਾਨੂੰ ਚਿੱਠੀ ਮਿਲੀ ਸੀ, ਤੁਹਾਡੀਆਂ ਮੰਗਾਂ ਜਿਹੜੀਆਂ ਆ ਮੰਨ ਲਾਂਗੇ। ਪਿਛਲੇ ਦੋ ਸਾਲ ਤੋਂ ਲਗਾਤਾਰ ਸਰਕਾਰ ਨੂੰ ਆਪਾਂ ਜਿਹੜਾ ਵਾ ਇਹ ਮੰਗ ਪੱਤਰ ਰਾਹੀਂ ਛੋਟੇ ਛੋਟੇ ਪ੍ਰੋਗਰਾਮ ਕਰਕੇ ਆਪਾਂ ਚੇਤਾ ਰਹੇ ਸੀ ਕਿ ਸਾਡੀਆਂ ਮੰਗਾਂ ਤੇ ਗੌਰ ਕਰ ਲਓ। ਸਰਕਾਰ ਨੇ ਨਹੀਂ ਕੀਤਾ ਤੇ ਪਿਛਲੇ ਲਗਾਤਾਰ ਆਪਾਂ ਸੱਤ ਨਵੰਬਰ ਤੋਂ ਜਿਹੜਾ ਵਾ ਇਹ ਦਿੱਲੀ ਜਾਣ ਦੀ ਤਿਆਰੀ ਜਿਹੜੀ ਕਰ ਲਈ ਸੀਗੀ, ਔਰ ਉਹਦੇ ਜਿਹੜਾ ਵਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚਾ, ਜਿਹੜੀਆਂ ਪਹਿਲਾਂ ਉੱਤਰ ਭਾਰਤ ਦੇ ਅਠਾਰਾਂ ਜਥੇਬੰਦੀਆਂ ਸੀ, ਉਹਨਾਂ ਨੇ ਕਿਸਾਨ ਮਜ਼ਦੂਰ ਮੋਰਚਾ ਬਣਾ ਕੇ ਉਹ ਦਿੱਲੀ ਨੂੰ ਤਿਆਰੀ ਜਿਹੜੀ ਆ ਤੇਰਾਂ ਫਰਵਰੀ ਡੇਟ ਜਿਹੜੀ ਫਿਕਸ ਕਰਤੀ।
ਔਰ ਉਹਦੇ ਵਿੱਚ ਜਿਹੜਾ ਵਾ ਬੜਾ ਵੱਡਾ ਜੋਸ਼ ਲੋਕਾਂ ਦਾ ਵੇਖ ਕੇ ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਵੀ, ਹਰਿਆਣਾ ਸਰਕਾਰ ਤੁਸੀਂ ਦੇਖ ਕਿਸ ਤਰ੍ਹਾਂ ਬੈਰੀਅਰ ਖੜੇ ਕਰ ਰਹੀ ਆ, ਘਰਾਂ ਘਰਾਂ ਜਾ ਰਹੀ ਆ, ਇੰਟਰਨੈਟ ਸੇਵਾ ਬੰਦ ਹੋ ਰਹੀ ਆ, ਨੋਟਿਸ ਚਿਪਕਾਏ ਜਾ ਰਹੇ ਪੰਪਾਂ ਦੇ ਉੱਪਰ। ਸਰਕਾਰ ਇੰਨੇ ਪ੍ਰੈਸ਼ਰ 'ਚ ਆ ਗਈ ਕਿ ਪੰਜਾਬ ਸਰਕਾਰ ਨੇ ਮਧਿਅਸਥਤਾ ਕਰਕੇ ਜਿਹੜੀ ਆ ਅੱਠ ਤਰੀਕ ਨੂੰ ਇੱਕ ਮੀਟਿੰਗ ਜਿਹੜੀ ਸਾਡੀ ਆ ਕੇਂਦਰੀ ਮੰਤਰੀ ਮੰਡਲ ਦੇ ਨਾਲ ਸਾਡੀ ਕਰਵਾਈ ਚੰਡੀਗੜ੍ਹ ਦੇ ਵਿੱਚ। ਉਹਦੇ ਜਿਹੜੇ ਸਾਡੇ ਸਾਰੇ ਮਸਲੇ ਅਸੀਂ ਜਿਹੜੇ ਪੂਰੇ ਤੱਥਾਂ ਨਾਲ, ਜੋ ਸਾਰੇ ਤੱਥ ਸੀਗੇ ਕਿ ਐਮਐਸਪੀ ਕਿਉਂ ਮਿਲਣੀ ਚਾਹੀਦੀ ਆ। ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜਦੋਂ ਸਾਡੇ ਪ੍ਰਾਈਮ ਮਿਨਿਸਟਰ ਜੀ ਜਿਹੜੇ ਸੀਗੇ ਉਹ ਕੰਜ਼ਿਊਮਰ ਅਫੇਅਰ ਕਮੇਟੀ ਚੇਅਰਮੈਨ ਸੀਗੇ, ਉਹਨਾਂ ਨੇ ਕਮੇਟੀ ਦੀ ਰਿਪੋਰਟ ਜਿਹੜੀ ਸਰਕਾਰ ਨੂੰ ਭੇਜੀ ਸੀਗੀ, ਮਨਮੋਹਨ ਸਿੰਘ ਸਰਕਾਰ ਨੂੰ, ਕਿ ਕਿਸਾਨਾਂ ਨੂੰ ਐਮਐਸਪੀ ਔਰ ਸੀ ਟੂ ਪਲੱਸ ਫਿਫਟੀ ਸੈਵਨ ਦਾ ਰਿਪੋਰਟ ਹਿਸਾਬ ਨਾਲ ਦਿਓ, ਰੇਟ ਦਿਓ ਫਸਲਾਂ ਦੇ, ਔਰ ਅੱਜ ਉਹੀ ਕੁਰਸੀ ਦੇ ਉੱਤੇ ਨੇ। ਅਸੀਂ ਸਾਰੇ ਤੱਥ ਪੇਸ਼ ਕੀਤੇ, ਉਹ ਮੰਤਰੀ ਮੰਡਲ ਵਾਪਸ ਦਿੱਲੀ ਗਿਆ। ਕੱਲ੍ਹ ਵੀ ਸਾਡੀ ਦਸ ਘੰਟੇ ਲਗਾਤਾਰ ਮੀਟਿੰਗ ਚੱਲੀ ਆ ਪੰਜਾਬ ਸਰਕਾਰ ਦੇ ਮਾਧਿਅਮ ਰਾਹੀਂ ਸੈਂਟਰ ਦੇ ਨਾਲ, ਔਰ ਉਹਦੇ ਵਿੱਚ ਜਿਹੜਾ ਵਾ ਬਾਰਾਂ ਤਰੀਕ ਦੀ ਮੀਟਿੰਗ ਜਿਹੜੀ ਨਿਕਲ ਕੇ ਆਈ ਆ, ਬਾਰਾਂ ਤਰੀਕ ਨੂੰ ਕੇਂਦਰ ਸਰਕਾਰ ਸਾਨੂੰ ਕੀ ਦਿੰਦੀ ਆ ਉਹ ਜਿਹੜਾ ਵਾ ਬੜਾ ਮਹੱਤਵਪੂਰਨ ਆ। ਲੇਕਿਨ ਕਿਸਾਨਾਂ ਨੇ ਕੱਲ੍ਹ ਅਸੀਂ ਕਲੀਅਰ ਕਰਤਾ ਕਿਸਾਨ ਆਗੂਆਂ ਨੇ ਕਿ ਜਿਹੜੀ ਦਿੱਲੀ ਜਾਣ ਦੀ ਤਿਆਰੀ ਆ ਉਹਦੇ 'ਚ ਕੋਈ ਵੀ ਢਿੱਲ ਮੱਠ ਨਹੀਂ ਹੋਊਗੀ। ਪੂਰੇ ਹਿੰਦੁਸਤਾਨ ਦੇ ਵੀ ਮੈਂ ਤੁਹਾਨੂੰ ਦੱਸਦਾ, ਮੇਰੇ ਕੋਲ ਇਸ ਵੇਲੇ ਫੋਨ 'ਚ ਵੀਡੀਓ ਨੇ ਕਿ ਕਰਨਾਟਕਾ ਤੋਂ, ਕੇਰਲਾ ਤੋਂ ਜਿਹੜੇ ਲੋਕ ਨੇ ਟ੍ਰੇਨ ਤੇ ਬੈਠ ਚੁੱਕੇ ਨੇ ਦਿੱਲੀ ਆਉਣ ਵਾਸਤੇ। ਹਰ ਸਟੇਟ ਤੋਂ ਇਸ ਵਾਰ ਜਿਹੜਾ ਕਿਸਾਨ ਜਿਹੜਾ ਵਾ ਦਿੱਲੀ ਪਹੁੰਚੂਗਾ, ਅਗਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ।
ਕਿਹਾ ਕਿ ਬਾਰਾਂ ਫਰਵਰੀ ਤੱਕ, ਉਹਨਾਂ ਨੇ ਕਿਹਾ ਕਿ ਬਾਰਾਂ ਫਰਵਰੀ ਨੂੰ ਤੁਹਾਡੀ ਫਿਰ ਦੁਬਾਰਾ ਹੋਏਗੀ ਗੱਲਬਾਤ ਕੇਂਦਰ ਸਰਕਾਰ ਦੇ ਨਾਲ, ਅਗਰ ਉਹ ਮੰਗਾਂ ਮੰਨ ਲੈਂਦੀ ਹੈ ਤੇ ਫਿਰ ਇਹ ਰੱਦ ਹੋ ਜਾਏਗਾ ਉੱਥੇ ਜਿਹੜਾ ਅੰਦੋਲਨ ਹੈ?
ਦੇਖੋ, ਇਹ ਰੱਦ ਪਹਿਲਾ ਅੰਦੋਲਨ ਵੀ ਰੱਦ ਨਹੀਂ ਸੀ ਹੋਇਆ, ਪਹਿਲਾ ਅੰਦੋਲਨ ਵੀ ਆਪਾਂ ਸਥਗਿਤ ਕਰਕੇ ਆਏ ਸੀ, ਪੋਸਟਪੋਨ ਕਰਕੇ ਆਏ ਸੀਗੇ। ਸਰਕਾਰ ਜਦੋਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ ਓਨਾ ਚਿਰ ਜਿਹੜਾ ਸਾਡਾ ਵਾ ਇਹ ਲੜਾਈ ਜਾਰੀ ਰਹੂਗੀ। ਅੱਜ ਵੀ ਸਾਡਾ ਇਹੀ ਹੈ ਕਿ ਬਾਰਾਂ ਤਰੀਕ ਨੂੰ ਸਰਕਾਰ ਸਾਡੀ ਝੋਲੀ 'ਚ ਕੀ ਪਾਉਂਦੀ ਆ ਉਹ 'ਤੇ ਨਿਰਭਰ ਕਰੂਗਾ ਤੇਰਾਂ ਤਰੀਕ ਦਾ ਜਿਹੜਾ ਵਾ ਦਿੱਲੀ ਕੂਚ ਜਿਹੜਾ ਵਾ। ਅਗਰ ਸਰਕਾਰ ਸਾਡੀਆਂ ਮੰਗਾਂ ਤੇ ਗੌਰ ਕਰਦੀ ਆ, ਸਾਡੇ ਹੱਥ 'ਚ ਲਿਖਤੀ ਜਿਹੜਾ ਦਿੰਦੀ ਆ ਆਰਡਰ ਕਰਕੇ ਵੀ ਆਹ ਆ ਮੰਗਾਂ ਤੁਹਾਡੀਆਂ ਮੰਨ ਲਈਆਂ ਨੇ, ਔਰ ਉੱਥੇ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਣਗੀਆਂ ਚੰਡੀਗੜ੍ਹ ਦੇ ਵਿੱਚ, ਦੋਨੋਂ ਫੋਰਮ ਜਿਹੜੇ ਨੇ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਗੈਰ ਰਾਜਨੀਤਿਕ ਦੋਨੇ ਇਕੱਠੇ ਹੋਣਗੇ। ਉੱਥੇ ਫਿਰ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਜਾਊਗਾ ਵੀ ਆਪਾਂ ਇਹਨੂੰ ਪੋਸਟਪੋਨ ਕਰ ਸਕਦੇ ਜਾਂ ਨਹੀਂ ਕਰ ਸਕਦੇ।
ਸਰਕਾਰਾਂ ਦਾ ਰਵੱਈਆ ਕਿਸ ਤਰ੍ਹਾਂ ਦਾ ਲੱਗਦਾ? ਕਿਉਂਕਿ ਜਦੋਂ ਤੁਸੀਂ ਕਿਸਾਨ ਇੱਥੋਂ ਜਾ ਰਹੇ ਆ ਦਿੱਲੀ ਵੱਲ, ਰਸਤੇ ਵਿੱਚ ਵੀ ਕਈ ਰੁਕਾਵਟਾਂ ਪਾਈਆਂ ਜਾ ਰਹੀਆਂ ਨੇ। ਉੱਪਰੋਂ ਪਹਿਲਾਂ ਅੰਦੋਲਨ ਖਤਮ ਕਰਨ ਲਈ ਕਿਹਾ ਗਿਆ ਸੀ ਕਿ ਤੁਹਾਡੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਪਰ ਹਾਲੇ ਤੱਕ ਮੰਨੀਆਂ ਮੰਨੀਆਂ ਨਹੀਂ ਗਈਆਂ। ਰਵੱਈਆ ਕੀ ਦੇਖਦੇ ਹੋ ਸਰਕਾਰਾਂ ਦਾ?
ਜਿਹੜਾ ਇਸ ਟਾਈਮ ਰਵੱਈਆ ਦਿਸਣ ਡਿਆ ਨਾ ਅੱਜ ਦੀ ਡੇਟ ਦੇ ਵਿੱਚ, ਪਹਿਲੇ ਰਵੱਈਆ ਦੋ ਸਾਲ ਦੇ ਨੂੰ ਛੱਡ ਦੋ, ਉਦੋਂ ਨੈਗੇਟਿਵ ਸੀਗਾ, ਲੇਕਿਨ ਹੁਣ ਜਿਹੜਾ ਰਵੱਈਆ ਵਾ ਸਰਕਾਰ ਦਾ ਉਹ ਸਾਨੂੰ ਪੋਜ਼ੀਟਿਵ ਦਿਸ ਰਿਹਾ, ਕਿਉਂਕਿ ਕੇਂਦਰ ਸਰਕਾਰ ਖੁਦ ਚੰਡੀਗੜ੍ਹ ਚੱਲ ਕੇ ਆਈ ਸਾਡੇ ਨਾਲ ਮੀਟਿੰਗ ਕਰਨ ਵਾਸਤੇ, ਔਰ ਬਾਰਾਂ ਤਰੀਕ ਨੂੰ ਚੰਡੀਗੜ੍ਹ ਹੀ ਮੀਟਿੰਗ ਫਿਰ ਕਰਨ ਵਾਸਤੇ ਆ ਰਹੀ ਆ। ਉਹ ਜਿਹੜੀ ਸਾ ਇਹ ਇੱਕ ਪੋਜ਼ੀਟਿਵ ਜਿਹੜੀ ਸਰਕਾਰ ਦੀ ਜਿਹੜੀ ਸੋਚ ਆ ਨਾ, ਇਹਦੇ 'ਚ ਮੈਂ ਇਹ ਜ਼ਰੂਰ ਕਹੂੰਗਾ ਕਿ ਪੰਜਾਬ ਸਰਕਾਰ ਸਾਡੇ ਸੀਐਮ ਭਗਵੰਤ ਮਾਨ ਨੇ ਇੱਕ ਇਨੀਸ਼ੀਏਟਿਵ ਲਿਆ ਕੇਂਦਰ ਨਾਲ ਗੱਲਬਾਤ ਕਰਕੇ ਵੀ ਇਹ ਮਸਲਾ ਗੱਲਬਾਤ ਨਾਲ ਹੱਲ ਹੋਣਾ, ਜੇ ਤੇਰਾਂ ਤੋਂ ਬਾਅਦ ਵੀ ਗੱਲ ਕਰਨੀ ਆ ਉੱਥੇ ਪਹੁੰਚਣ ਤੋਂ ਬਾਅਦ, ਤੇ ਕਿਉਂ ਨਾ ਪਹਿਲਾਂ ਸ਼ੁਰੂ ਕੀਤੀ ਜਾਵੇ।
ਲੱਗਦਾ ਵੀ ਜਿਹੜਾ ਇਹ ਟਾਈਮ ਖਰਾਬ ਕਰਦੇ ਆ ਗੱਲਬਾਤ ਕਰਕੇ ਜਾਂ ਮੀਟਿੰਗਾਂ ਕਰਕੇ, ਜੇ ਮੰਗਾਂ ਮੰਨਣੀਆਂ ਹੀ ਨੇ ਤੇ ਫਿਰ ਇੱਕ ਵਾਰ ਐਲਾਨ ਹੀ ਕਿਉਂ ਨਾ ਕਰਦੇ?
ਦੇਖੋ, ਇਸ ਵਾਰ ਅਸੀਂ ਵੀ ਬਿਲਕੁਲ ਫੈਸਲਾ ਕੁਨ ਜਗ੍ਹਾ ਤੇ ਖੜੇ ਹਾਂ। ਕੱਲ੍ਹ ਵੀ ਸਾਡੇ ਨਾਲ ਇਹੀ ਗੱਲ ਹੋ ਰਹੀ ਸੀ, ਸੈਂਟਰ ਤੋਂ ਵੀ ਇਹੀ ਮੈਸੇਜ ਆ ਰਿਹਾ ਸੀਗਾ। ਅਸੀਂ ਕਿਹਾ ਵੀ ਜਿੰਨਾ ਚਿਰ ਸਾਡੇ ਕੋਲ ਪੁਖਤਾ ਮੰਗ ਮੰਨ ਕੇ ਉਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਓਨਾ ਚਿਰ ਆਪਾਂ ਤੁਹਾਡੇ ਕਿਸੇ ਆਸ਼ਵਾਸਨ ਤੇ ਯਕੀਨ ਨਹੀਂ ਕਰ ਸਕਦੇ। ਸਰਕਾਰ ਨੇ ਸਾਨੂੰ ਕਈ ਦੱਸਿਆ ਵੀ ਆਹ ਤਰੀਕਾ ਜੀ ਕਾਨੂੰਨ ਬਣਾਉਣ ਵਾਸਤੇ ਬੜਾ ਲੰਬਾ ਪ੍ਰੋਸੀਜਰ ਹੈ, ਕਿ ਉਹ ਸਰਕਾਰ ਦੀ ਮਰਜ਼ੀ ਆ, ਸਰਕਾਰ ਨੇ ਕਿਸ ਤਰ੍ਹਾਂ ਕਾਨੂੰਨ ਬਣਾਉਣਾ ਵਾ, ਸਰਕਾਰ ਨੇ ਕਮੇਟੀ ਬਣਾਉਣੀ ਆ, ਸਰਕਾਰ ਨੇ ਉਹਦੇ ਚ ਲੋਕ ਸਭਾ ਚ ਲੈ ਕੇ ਜਾਣਾ ਵਾ ਬਿੱਲ, ਉਹ ਉਹਦਾ ਪ੍ਰੋਸੀਜਰ ਉਹ ਅਡਾਪਟ ਕਰੇ, ਲੇਕਿਨ ਟਾਈਮ ਬਾਉਂਡ ਤਰੀਕੇ ਨਾਲ ਮੰਗਾਂ ਜਿਹੜਾ ਟਾਈਮ ਬਾਉਂਡ ਤਰੀਕੇ ਨਾਲ ਵੀ ਇਸ ਟਾਈਮ ਤੱਕ ਆਹ ਮੰਗ ਪੂਰੀ ਕਰੂ ਜਾਂ ਜਿਹੜੀ ਮੰਗ ਹੈ ਇਸ ਟਾਈਮ ਤੱਕ ਪੂਰੀ ਹੋਊਗੀ। ਇਹ ਪਹਿਲਾਂ ਵਾਲਾ ਕੰਮ ਨਹੀਂ ਹੋਊਗਾ ਕਿ
ਪਰ ਜਦੋਂ ਦੇਖਿਆ ਜਾਂਦਾ ਵਾ ਕਿ ਜਦੋਂ ਪਹਿਲਾਂ ਵੀ ਜਦੋਂ ਤੁਹਾਡੇ ਰੋਸ ਮੁਜ਼ਾਹਰੇ ਹੁੰਦੇ ਰਹੇ ਜਾਂ ਰੋਸ ਧਰਨੇ ਲੱਗਦੇ ਰਹੇ, ਉਦੋਂ ਵੀ ਵਿਸ਼ਵਾਸ ਦੇ ਦਿੱਤਾ ਜਾਂਦਾ, ਇੱਕ ਤਰੀਕ ਦੇ ਦਿੱਤੀ ਜਾਂਦੀ ਹੈ, ਪਰ ਉਸ ਤਰੀਕ ਤੇ ਆ ਕੇ ਮੰਗਾਂ ਤੇ ਮੰਨੀਆਂ ਨਹੀਂ ਜਾਂਦੀਆਂ, ਤੇ ਹੁਣ ਫੇਰ ਤੁਸੀਂ ਤਰੀਕ ਹੀ ਮੰਗ ਰਹੇ ਹੋ।
ਭਾਲ ਜੀ, ਤਰੀਕ ਨਹੀਂ ਮੰਗ ਰਹੇ, ਸਾਡਾ ਤੇਰਾਂ ਦਾ ਮਾਰਚ ਪੱਕਾ ਵਾ, ਲੇਕਿਨ ਸਰਕਾਰ ਨੇ ਕਿਹਾ ਬਾਰਾਂ ਤਰੀਕ ਨੂੰ ਕਿਸਾਨਾਂ ਦੀ ਝੋਲੀ 'ਚ ਆਪਾਂ ਕੁਛ ਪਾਵਾਂਗੇ।
ਪਾਇਆ ਸਰ ਜੂਗਾ।
ਕੁਛ ਪਾਇਆ ਨਹੀਂ ਸਰ ਜੂਗਾ। ਮੈਂ ਉਹੀ ਕਹਿੰਦਾ ਨਾ, ਸਰਕਾਰ ਨੇ ਕੁਛ ਪਾਵਾਂਗੇ, ਅਸੀਂ ਉਸ ਤੋਂ ਅੱਗੇ ਗਏ ਹਾਂ। ਕੱਲ੍ਹ ਤੁਸੀਂ ਇਹ ਸੋਚੋ, ਦਸ ਘੰਟੇ ਲਗਾਤਾਰ ਮੀਟਿੰਗ, ਲਗਾਤਾਰ ਦਸ ਘੰਟੇ ਮੈਰਾਥਨ ਮੀਟਿੰਗ ਚੱਲੀ ਆ। ਉਧਰੋਂ ਸਾਡੇ ਅਫਸਰ ਸੀਗੇ, ਪ੍ਰਸ਼ਾਸਨਿਕ ਅਧਿਕਾਰੀ ਸੀ, ਉਧਰੋਂ ਦਿੱਲੀ ਤੋਂ ਸੀਗੇ। ਸਾਰਾ ਕੁਝ ਸ਼ਾਮ ਤੱਕ ਤੈਅ ਹੋਣ ਤੋਂ ਬਾਅਦ ਫਿਰ ਅਸੀਂ ਉੱਥੋਂ ਉੱਠ ਕੇ ਆਏ ਹਾਂ ਕਿ ਬਾਰਾਂ ਦੀ ਮੀਟਿੰਗ ਜਿਹੜੀ ਆ ਉਹ ਕਿਸ ਤਰ੍ਹਾਂ ਮਿਲਣੀ ਆ। ਉਹਦਾ ਲੈਟਰ ਵੀ ਆ ਗਿਆ ਸਾਡੇ ਕੋਲ ਮੀਟਿੰਗ ਦਾ। ਔਰ ਜਿਹੜਾ ਹਰਿਆਣਾ ਜੋ ਹੋ ਰਿਹਾ ਉਹ ਵੀ ਕੱਲ੍ਹ ਸਰਕਾਰ ਨੂੰ ਚੇਤਾਇਆ ਵੀ ਇੱਕ ਪਾਸੇ ਤੁਸੀਂ ਗੱਲਬਾਤ ਕਰ ਰਹੇ ਹੋ, ਦੂਜੇ ਪਾਸੇ ਹਰਿਆਣਾ ਸਾਡੇ ਲੋਕਾਂ ਨੂੰ ਨੋਟਿਸ ਦਿੱਤੇ ਜਾ ਰਹੇ ਨੇ, ਪੰਪਾਂ ਤੇ ਨੋਟਿਸ ਚਿਪਕਾਏ ਜਾ ਰਹੇ ਨੇ, ਬੈਰੀਕੇਡ ਲਾਉਣ, ਸਾਨੂੰ ਕੋਈ ਪ੍ਰੋਬਲਮ ਨਹੀਂ, ਬੈਰੀਕੇਡ ਜਿੱਡੇ ਮਰਜ਼ੀ ਵੱਡੇ ਖੱਟਰ ਸਰਕਾਰ ਲਾ ਲੇ, ਉਹ ਕਿਸਾਨਾਂ ਵਾਸਤੇ ਨੋਰਮਲ ਗੱਲ ਆ, ਉਹਨੂੰ ਤੋੜਨਾ, ਉਹਨੂੰ ਪਾਰ ਕਰਨਾ। ਜਿਹੜੇ ਲੋਕਾਂ ਨੂੰ ਪਰੇਸ਼ਾਨ ਕਰਨਾ, ਇੰਟਰਨੈਟ ਸੇਵਾ ਬੰਦ ਕਰ ਦੇਣੀ ਜਾਂ ਹੋਰ ਪਰੇਸ਼ਾਨੀਆਂ ਲੋਕਾਂ ਨੂੰ ਦੇਣੀਆਂ, ਗੁਰਦੁਆਰਿਆਂ ਜਾ ਜਾ ਕੇ ਲੋਕਾਂ ਨੂੰ ਧਮਕਾਉਣਾ ਵੀ ਤੁਸੀਂ ਇਸ ਅਨਾਉਂਸਮੈਂਟ ਨਹੀਂ ਕਰੋਗੇ, ਇਹ ਕੱਲ੍ਹ ਅਸੀਂ ਉਹਦੇ ਨੋਟਿਸ ਲਿਆਂਦਾ ਵਾ ਸੈਂਟਰ ਦੇ, ਔਰ ਸੈਂਟਰ ਨੇ ਸਾਨੂੰ ਕੱਲ੍ਹ ਪੰਜ ਵਜੇ ਰਿਪਲਾਈ ਦਿੱਤਾ ਸੀ, ਆਪਾਂ ਡੀਜੀ ਹਰਿਆਣਾ ਨਾਲ ਗੱਲ ਕੀਤੀ ਆ, ਉੱਥੇ ਸਥਿਤੀ ਜਿਹੜੀ ਆ ਕਾਮ ਡਾਊਨ ਕਰ ਦਾਂਗੇ ਆਪਾਂ। ਅਗਰ ਉਹ ਕਰਦੇ ਠੀਕ ਆ, ਜੇ ਨਹੀਂ ਕਰਦੇ, ਜਿਸ ਤਰ੍ਹਾਂ ਫੁੱਟਬਾਲ 'ਚ ਹਵਾ ਭਰਦੀ ਆ, ਲੋਕਾਂ ਦਾ ਗੁੱਸਾ ਜਿਹੜਾ ਵਾ ਉਨਾ ਹੀ ਜ਼ਿਆਦਾ ਆਊਗਾ, ਓਨੇ ਲੋਕ ਜ਼ਿਆਦਾ ਸੜਕਾਂ ਤੇ
ਨੂੰ ਲੈ ਕੇ ਗਿਣਤੀ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਕਿੰਨੀਆਂ ਟੋਟਲ ਮੰਗਾਂ ਨੇ?
ਆਉਣ। ਟੋਟਲ ਅਸੀਂ ਜਿਹੜੀਆਂ ਪੰਦਰਾਂ ਮੰਗਾਂ ਇਸ ਵੇਲੇ ਜਿਹੜੀਆਂ ਵਾ ਸੈਂਟਰ ਨੂੰ ਦਿੱਤੀਆਂ ਨੇ, ਉਹ 'ਚੋਂ ਛੇ ਮੰਗਾਂ ਜਿਹੜੀਆਂ ਨੇ ਐਡਮਿਨਿਸਟ੍ਰੇਟਿਵ ਲੈਵਲ ਤੇ ਆ। ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ, ਉਹਨਾਂ ਨੂੰ ਨੌਕਰੀ, ਜ਼ਖਮੀਆਂ ਨੂੰ ਮੁਆਵਜ਼ਾ, ਜਿਹੜੇ ਪੁਰਾਣੇ ਅੰਦੋਲਨ 'ਚ ਕੇਸ ਪਏ ਨੇ ਉਹ ਸਾਰੇ ਵਾਪਸ। ਇਹ ਜਿਹੜੀਆਂ ਛੇ ਮੰਗਾਂ, ਇੱਕ ਜਿਹੜਾ ਨਕਲੀ ਬੀਜ ਤੇ ਦਵਾਈਆਂ ਦਾ ਜਿਹੜਾ ਸੀਗਾ, ਉੱਤੇ ਅਸੀਂ ਪ੍ਰਾਵਧਾਨ ਮੰਗਿਆ ਕਿ ਪੰਜ ਸਾਲ ਪੰਜ ਲੱਖ ਰੁਪਇਆ ਜੁਰਮਾਨਾ ਔਰ ਦਸ ਸਾਲ ਦੀ ਕੈਦ, ਜਿਹੜਾ ਨਕਲੀ ਦਵਾਈਆਂ, ਬੀਜ, ਖਾਦਾਂ ਵੇਚੂਗਾ ਜਾਂ ਬਣਾਊਗਾ। ਇਹਦੇ ਕਾਨੂੰਨ ਸੋਧ ਕਰਨ ਸਰਕਾਰ ਮੰਨ ਗਈ ਆ। ਸਰਕਾਰ ਨੇ ਕਿਹਾ ਮੰਡੇ ਤੋਂ ਐਕਸ਼ਨ ਦੇਖ ਲਓ ਸਾਡਾ ਵੀ ਅਸੀਂ ਇੱਥੇ ਕਿੰਨਾ ਵੱਡਾ ਐਕਸ਼ਨ ਕਰਾਂਗੇ। ਔਰ ਦੇਖੋ, ਅਸੀਂ ਉਹੀ ਦੇਖਣ ਨੇ ਸਰਕਾਰ ਨੂੰ ਅਸੀਂ ਇਹ ਕਿਹਾ ਕਿ ਸਾਡੇ ਪ੍ਰੋਗਰਾਮ 'ਚ ਕੋਈ ਬਦਲੀ ਨਹੀਂ ਹੋ, ਜੋ ਤੁਸੀਂ ਕਰਨਾ ਵਾ ਉਹ ਤੋਂ ਪਹਿਲਾਂ ਪਹਿਲਾਂ ਕਰੋ, ਕਿਉਂਕਿ
ਤੁਹਾਡੀ ਤਿਆਰੀ ਕੀ ਹੈਗੀ ਹੁਣ ਜਾਣ ਦੀ?
ਸਾਡੀ ਤਿਆਰੀ ਸਾਲੇ ਟਰੈਕਟਰ, ਟਰਾਲੀਆਂ, ਜੇਸੀਬੀਆਂ, ਉਹ ਰਸਤੇ ਤੋੜਨ ਵਾਸਤੇ ਵੈਲਡਿੰਗ ਸੈੱਟ, ਜਿਹੜੀ ਚੀਜ਼ ਦੀ ਸਾਨੂੰ ਲੋੜ ਪਊ, ਕਿਉਂ ਆਪਾਂ ਵੀ ਪਿਛਲੇ ਅੰਦੋਲਨ ਤੋਂ ਸਿੱਖਿਆ ਲੈ ਲਈ ਆ। ਅਗਰ ਖੱਟਰ ਸਰਕਾਰ ਨੇ ਸਿੱਖਿਆ ਲਈ ਆ ਬੜੇ ਵੱਡੇ ਵੱਡੇ ਬੈਰੀਅਰ ਬਣਾਉਣ ਲਈ, ਸਾਡੇ ਕੋਲ ਵੀ ਉਹ ਐਕਸਪੀਰੀਅੰਸ ਹੈਗਾ ਕਿ ਪਿਛਲੀ ਵਾਰ ਸਾਡੇ ਕੋਲ ਇਕਵਿਪਮੈਂਟ ਨਹੀਂ ਸੀਗਾ, ਐਰਕਾ ਆਪਾਂ ਇਕਵਿਪਮੈਂਟ ਨਾਲ ਲਿਆ ਕੇ ਜਾ ਰਹੇ ਹਾਂ।
ਕੱਲ੍ਹ ਕਰ ਰਹੇ ਹੋ ਕੂਚ ਦਿੱਲੀ ਵੱਲ ਕਿ ਅੱਜ ਜਾ ਰਹੇ ਹੋ?
ਕੱਲ੍ਹ ਬਾਰਾਂ ਤਰੀਕ ਨੂੰ ਜਿਹੜਾ ਵਾ ਉਹ ਟਰਾਲੀਆਂ ਜਿਹੜੀਆਂ ਮੂਵ ਕਰਨਗੀਆਂ, ਕੁਛ ਤੇਰਾਂ ਨੂੰ ਕਰਨਗੀਆਂ, ਇਹ ਚੈਨ ਜਿਹੜੀ ਆ ਉਹ ਚੱਲਦੀ ਰਹੂਗੀ। ਕੱਲ੍ਹ ਰਾਤ ਦੀ ਮੀਟਿੰਗ ਜਿਹੜੀ ਬੜੀ ਮਹੱਤਵਪੂਰਨ ਆ।
ਫਿਰ ਮੰਨ ਕੇ ਚੱਲੀਏ ਕਿ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਅੰਦੋਲਨ ਜਾਰੀ ਰਹੂ?
ਬਿਲਕੁਲ ਜਾਰੀ ਰਹੂਗਾ, ਓਨਾ ਚਿਰ ਤੱਕ ਜਾਰੀ ਰਹੂਗਾ। ਔਰ ਜਿਹੜੇ ਸਾਡੇ ਸੀਨੀਅਰ ਆਗੂ ਨੇ, ਉਹਨਾਂ ਅਸੀਂ ਵੀ ਕੱਲ੍ਹ ਕਲੀਅਰ ਕਰਤਾ ਸਰਕਾਰ ਨੂੰ ਕਿ ਆਸ਼ਵਾਸਨ ਤੇ ਕੋਈ ਗੱਲ ਨਹੀਂ ਜੇ ਹੋਣੀ, ਸਾਨੂੰ ਪੁਖਤਾ ਜਿਹੜੇ ਆ ਮੰਗਾਂ ਮੰਨਣ ਦਾ ਹੱਲ ਜਿਹੜਾ ਵਾ ਉਹ ਚਾਹੀਦਾ ਵਾ।
ਇਹ ਸਨ ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਦੇ ਵੱਲੋਂ ਤਿਆਰੀਆਂ ਖਿੱਚ ਲਈਆਂ ਗਈਆਂ ਨੇ ਇੱਕ ਵਾਰ ਫੇਰ ਦਿੱਲੀ ਜਾਣ ਦੀਆਂ। ਕਹਿ ਰਹੇ ਨੇ ਕਿ ਬਾਰਾਂ ਤਰੀਕ ਨੂੰ ਜਿਹੜੀ ਕੇਂਦਰ ਦੇ ਵੱਲੋਂ ਮੀਟਿੰਗ ਰੱਖੀ ਗਈ ਹੈ, ਉਸ ਨੂੰ ਦੇਖਣ ਤੋਂ ਬਾਅਦ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਅੱਜ ਵੀ ਕਿਸਾਨ ਜਥੇਬੰਦੀਆਂ ਕਈ ਸ਼ਹਿਰਾਂ 'ਚ ਜਾ ਰਹੀਆਂ ਨੇ ਤੇ ਕੱਲ੍ਹ ਵੀ ਤੇ ਪਰਸੋਂ ਵੀ, ਤੇ ਕਹਿੰਦੇ ਨੇ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਉਦੋਂ ਤੱਕ ਹੁਣ ਦਿੱਲੀ ਦੇ ਵਿੱਚੋਂ ਇਹ ਅੰਦੋਲਨ ਚੁੱਕਿਆ ਨਹੀਂ ਜਾਏਗਾ, ਕਿਉਂਕਿ ਕਈ ਵਾਰ ਪਹਿਲਾਂ ਸਰਕਾਰਾਂ ਦੇ ਵੱਲੋਂ ਵਿਸ਼ਵਾਸ ਦਿੱਤਾ ਗਿਆ ਪਰ ਸਰਕਾਰਾਂ ਆਪਣੇ ਹੀ ਵਿਸ਼ਵਾਸ ਉੱਤੇ ਖਰੀਆਂ ਨਹੀਂ ਉਤਰੀਆਂ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ।